ਦੇਸ਼ ਦੀਆਂ ਲੋਕ ਸਭਾ ਚੋਣਾਂ ਬਿਲਕੁਲ ਨੇੜੇ ਆ ਚੁੱਕੀਆਂ ਨੇ ਤੇ ਉਧਰ ਗੱਲ ਕਰਾਂਗੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ। ਪੰਜਾਬ ਨੂੰ ਛੱਡ ਕੇ ਕਈ ਸਟੇਟਾਂ ਦੇ ਵਿੱਚ ਤੇ ਖਾਸ ਤੌਰ ਤੇ ਦਿੱਲੀ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਵਿਚਾਲੇ ਗੱਠਜੋੜ ਕਰਕੇ ਚੋਣਾਂ ਲੜਨ ਦੀ ਜਿਹੜੀ ਗੱਲਬਾਤ ਹੈ, ਉਹ ਤੈਅ ਹੋ ਚੁੱਕੀ ਹੈ। ਸੂਤਰਾਂ ਮੁਤਾਬਕ ਤੁਹਾਨੂੰ ਦੱਸ ਦਈਏ ਕਿ india ਗੱਠਜੋੜ ਵਿੱਚ ਸ਼ਾਮਲ ਦੋਵੇਂ ਪਾਰਟੀਆਂ ਜਲਦੀ ਹੀ ਸਮਝੌਤੇ ਬਾਰੇ ਐਲਾਨ ਕਰ ਸਕਦੀਆਂ ਨੇ। ਆਪ ਵਿਚਾਲੇ ਸੂਤਰਾਂ ਨੇ ਕਿਹਾ ਕਿ ਦਿੱਲੀ ਦੀਆਂ 7 ਲੋਕ ਸਭਾ ਚੋਣਾਂ ਵਿੱਚੋਂ ਆਮ ਆਦਮੀ ਪਾਰਟੀ 4 ਸੀਟਾਂ ਦੱਖਣੀ ਦਿੱਲੀ, ਪੱਛਮੀ ਦਿੱਲੀ, ਉੱਤਰ ਪੱਛਮੀ ਦਿੱਲੀ ਤੇ ਨਵੀਂ ਦਿੱਲੀ ਤੋਂ ਆਪਣੇ ਉਮੀਦਵਾਰ ਖੜੇ ਕਰਨਗੀ, ਜਦੋਂ ਕਿ ਕਾਂਗਰਸ ਚਾਂਦਨੀ ਚੌਕ, ਪੂਰਬੀ ਦਿੱਲੀ ਤੇ ਉੱਤਰੀ ਪੂਰਬੀ ਦਿੱਲੀ ਤੋਂ ਚੋਣ ਲੜੇਗੀ। ਮੌਜੂਦਾ ਸਮੇਂ ਕੌਮੀ ਰਾਜਧਾਨੀ ਵਿੱਚ ਲੋਕ ਸਭਾ ਦੀਆਂ ਜਿਹੜੀਆਂ 7 ਸੀਟਾਂ ਭਾਜਪਾ ਦੇ ਕੋਲ ਨੇ। ਕਰਾਰ ਤਹਿਤ ਕਾਂਗਰਸ ਨੇ ਆਪ ਨੂੰ ਹਰਿਆਣਾ ਦੇ ਵਿੱਚ ਇੱਕ ਅਤੇ ਗੁਜਰਾਤ ਵਿੱਚ 2 ਸੀਟਾਂ ਦੇਣ ਦਾ ਫੈਸਲਾ ਕੀਤਾ ਹੈ। ਹਰਿਆਣਾ ਦੀ ਇੱਕ ਸੀਟ ਗੁਰੂਗ੍ਰਾਮ ਜਾਂ ਫਰੀਦਾਬਾਦ ਵੀ ਹੋ ਸਕਦੀ ਹੈ। ਤਾਂ ਜਿੱਥੇ ਇੱਕ ਪਾਸੇ ਚਰਚਾਵਾਂ ਨੇ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਆਪਣੇ ਆਪਣੇ ਦਮ ਤੇ ਚੋਣਾਂ ਲੜੇਗੀ, ਪਰ ਦੂਜੇ ਪਾਸੇ ਸੀਟ ਸ਼ੇਅਰਿੰਗ ਨੂੰ ਲੈ ਕੇ ਜਿਹੜੀ ਗੱਲਬਾਤ ਲਗਭਗ ਤੈਅ ਹੋ ਚੁੱਕੀ ਹੈ। ਤੁਹਾਨੂੰ ਹੋਰ ਵੀ ਦੱਸਦੇ ਹਾਂ ਕਿ ਕੀ ਕੁਝ ਜਿਹੜਾ ਗੱਲਬਾਤ ਹੋਈ ਹੈ, ਜਿਹੜੀ ਸਾਹਮਣੇ ਆਈ ਹੈ। ਜਦੋਂ ਕਿ ਗੁਜਰਾਤ ਦੀਆਂ 2 ਸੀਟਾਂ ਵਿੱਚ ਭਰੂਚ ਤੇ ਭਾਵਨਗਰ ਸ਼ਾਮਲ ਨੇ। ਭਰੂਚ ਸੀਟ ਲਈ ਸਾਬਕਾ ਸੀਨੀਅਰ ਪਾਰਟੀ ਆਗੂ ਅਹਿਮਦ ਪਟੇਲ ਦਾ ਪੁੱਤਰ ਤੇ ਧੀ ਦਾਅਵੇਦਾਰ ਸਨ। ਸੂਤਰਾਂ ਮੁਤਾਬਕ ਚੰਡੀਗੜ੍ਹ ਸੰਸਦੀ ਸੀਟ ਲਈ ਵੀ ਕਾਂਗਰਸ ਤੇ ਆਪ ਵਿੱਚ ਸਹਿਮਤੀ ਬਣ ਗਈ ਹੈ। ਕਰਾਰ ਤਹਿਤ ਕਾਂਗਰਸ ਕੇਂਦਰ ਸ਼ਾਸਿਤ ਪ੍ਰਦੇਸ਼ ਤੋਂ ਆਪਣਾ ਉਮੀਦਵਾਰ ਖੜਾ ਕਰੇਗੀ ਤੇ ਆਮ ਆਦਮੀ ਪਾਰਟੀ ਉਸ ਦੀ ਹਮਾਇਤ ਕਰੇਗੀ। ਯਾਨੀ ਕਿ ਚੰਡੀਗੜ੍ਹ ਦੇ ਵਿੱਚ ਹੁਣ ਕਾਂਗਰਸ ਦੀ ਹਮਾਇਤ ਆਮ ਆਦਮੀ ਪਾਰਟੀ ਕਰੇਗੀ ਤੇ ਚੰਡੀਗੜ੍ਹ ਦੀ ਸੀਟ ਤੇ ਕਾਂਗਰਸ ਪਾਰਟੀ ਦਾ ਉਮੀਦਵਾਰ ਖੜ ਸਕਦਾ ਹੈ। ਆਪ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ Arvindkejriwal ਨੇ ਬੁੱਧਵਾਰ ਨੂੰ ਕਿਹਾ ਕਿ ਸੀਟਾਂ ਦੀ ਵੰਡ ਨੂੰ ਲੈ ਕੇ ਗੱਲਬਾਤ ਪਛੜ ਗਈ ਹੈ। ਹਾਲਾਂਕਿ ਉਹਨਾਂ ਇਸ਼ਾਰਾ ਕੀਤਾ ਸੀ ਕਿ ਅਗਲੇ 1 ਜਾਂ 2 ਦਿਨਾਂ ਦੇ ਵਿੱਚ ਕੋਈ ਵੀ ਐਲਾਨ ਕੀਤਾ ਜਾ ਸਕਦਾ ਹੈ। ਇਸ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਬਿਨੋਮਿਲਲ ਤੋਂ ਵਿਧਾਇਕ ਵੈਂਜੀ ਵੇਕਸੂ ਦੱਖਣੀ ਗੋਆ ਲੋਕ ਸਭਾ ਸੀਟ ਤੋਂ ਪਾਰਟੀ ਉਮੀਦਵਾਰ ਐਲਾਨ ਚੁੱਕੇ ਨੇ। ਉਹਨਾਂ ਗੁਜਰਾਤ ਦੀ ਭਰੂਚ ਸੰਸਦੀ ਸੀਟ ਤੋਂ ਚੈਤਰ ਵਸਾਵਾ ਤੇ ਭਾਵਨਗਰ ਸੀਟ ਕਰਮਵਾਰ ਗੁਜਰਾਤ ਦੇ ਗੱਲ ਕੀਤੀ ਜਾਵੇ ਭਾਵਨਗਰ ਸੀਟ ਤੋਂ ਉਮੇਸ਼ ਭਾਈ ਮਕਵਾਨਾ ਨੂੰ ਪਾਰਟੀ ਉਮੀਦਵਾਰ ਐਲਾਨਿਆ ਸੀ। ਵਸਾਵਾ ਤੇ ਮਕਵਾਨਾ ਕਰਮਵਾਰ ਗੁਜਰਾਤ ਦੇ ਦੇਦੀਆਪਾੜਾ ਤੇ ਬੋਟਾੜ ਹਲਕਿਆਂ ਤੋਂ ਵਿਧਾਇਕ ਨੇ। ਪਾਰਟੀ ਆਸਾਮ ਦੀਆਂ 3 ਸੰਸਦੀ ਸੀਟਾਂ ਡਿਬਰੂਗੜ੍ਹ ਤੋਂ ਮਨੋਜ ਧਨੋਵਰ, ਗੁਹਾਟੀ ਤੋਂ ਬਾਬੇਨ ਚੌਧਰੀ ਤੇ ਸੋਨਿਤਪੁਰ ਤੋਂ ਰਿਸ਼ੀ ਰਾਜ ਦਾ ਨਾਮ ਉਮੀਦਵਾਰ ਵਜੋਂ ਐਲਾਨ ਚੁੱਕੀ ਹੈ। ਯਾਨੀ ਕਿ ਹੁਣ ਜਿਹੜੀਆਂ 7 ਸੀਟਾਂ ਨੇ ਦਿੱਲੀ ਦੇ ਵਿੱਚ ਲੋਕ ਸਭਾ ਦੀਆਂ, ਉਹਦੇ ਉੱਤੇ ਜਿਹੜੀ ਗੱਲਬਾਤ ਤੈਅ ਹੋ ਚੁੱਕੀ ਹੈ। 4 ਸੀਟਾਂ ਦੇ ਉੱਤੇ ਆਮ ਆਦਮੀ ਪਾਰਟੀ ਆਪਣਾ ਉਮੀਦਵਾਰ ਐਲਾਨੇਗੀ ਤੇ 3 ਸੀਟਾਂ ਦੇ ਉੱਤੇ ਜਿਹੜੀ ਗੱਲ ਕੀਤੀ ਜਾਵੇ ਕਾਂਗਰਸ ਪਾਰਟੀ ਦਾ ਉਮੀਦਵਾਰ ਰਹਿਣ ਵਾਲਾ ਹੈ। ਤਾਂ punjab ਦੇ ਵਿੱਚ ਚਰਚਾਵਾਂ ਹਾਲਾਂਕਿ ਸੀ, ਪਰ ਇਹ ਚੀਜ਼ ਜਿਹੜੀ ਸਿਰੇ ਨਹੀਂ ਚੜ੍ਹ ਸਕੀ। ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਵਿਚਾਲੇ ਗੱਠਜੋੜ ਕਿੰਨਾ ਕੁ ਕਾਰਗਰ ਰਹਿੰਦਾ ਹੈ ਲੋਕ ਮਨਾਂ ਦੇ ਵਿੱਚ, ਇਹ ਵੀ ਕਿਤੇ ਨਾ ਕਿਤੇ ਸਵਾਲ ਜ਼ਰੂਰ ਨੇ। ਪਰ ਚੰਡੀਗੜ੍ਹ ਦੀ ਸੀਟ, punjab ਦੀਆਂ 13 ਸੀਟਾਂ ਨੇ ਤੇ ਚੰਡੀਗੜ੍ਹ ਦੀ ਸੀਟ ਵੀ ਸੀਐਮ ਭਗਵੰਤ ਮਾਨ ਜ਼ਿਕਰ ਕਰਦੇ ਹੁੰਦੇ ਨੇ ਕਿ ਉੱਥੇ ਵੀ ਆਮ ਆਦਮੀ ਪਾਰਟੀ ਜਿੱਤ ਹਾਸਲ ਕਰੇਗੀ। 14 ਸੀਟਾਂ ਦੇ ਉੱਤੇ ਜ਼ਿਕਰ ਕਰਦੇ ਹੁੰਦੇ ਨੇ। ਹੁਣ 14ਵੀਂ ਸੀਟ ਹੈ ਜਿਹੜੀ ਉਹ ਤਾਂ ਕਾਂਗਰਸ ਕੋਲ ਗਈ ਤੇ ਆਮ ਆਦਮੀ ਪਾਰਟੀ ਸਿੱਧੇ ਤੌਰ ਤੇ ਸਪੋਰਟ ਕਰੇਗੀ ਜਿਹੜੀ ਕਾਂਗਰਸ ਨੂੰ। ਤਾਂ ਜੇਕਰ ਮੇਅਰ ਦੀਆਂ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ ਆ ਉੱਥੇ, ਤਾਂ ਕੀ ਆਮ ਆਦਮੀ ਪਾਰਟੀ ਦੀ ਸਪੋਰਟ ਨਾਲ ਕਾਂਗਰਸ ਨੂੰ ਕੋਈ ਕਾਮਯਾਬੀ ਮਿਲ ਸਕਦੀ ਹੈ, ਇਹ ਵੀ ਕਿਤੇ ਨਾ ਕਿਤੇ ਦੇਖਣਾ ਬਾਕੀ ਹੋਏਗਾ। ਪਰ ਦਿੱਲੀ ਦੀ ਗੱਲ ਕੀਤੀ ਜਾਵੇ ਤਾਂ ਅਹਿਮ ਗੱਲ ਹੈ ਕਿ 4 ਸੀਟਾਂ, ਯਾਨੀ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਵਿਧਾਨ ਸਭਾ ਚੋਣਾਂ ਆਮ ਆਦਮੀ ਪਾਰਟੀ ਦੇ ਹਿੱਸੇ ਨੇ ਜਿੱਤੀਆਂ ਹੋਈਆਂ ਨੇ ਤੇ ਉਧਰ ਨੂੰ ਲੋਕ ਸਭਾ ਦੇ ਵਿੱਚ ਕੀ ਕੁਝ ਖਾਸ ਰਹਿੰਦਾ ਹੈ? ਜੇਕਰ 4 ਸੀਟਾਂ ਤੇ ਆਮ ਆਦਮੀ ਪਾਰਟੀ ਲੜਦੀ ਆ, 3 ਸੀਟਾਂ ਕਾਂਗਰਸ ਦੇ ਹਿੱਸੇ ਆਉਂਦੀਆਂ ਨੇ, ਤਾਂ ਆਮ ਆਦਮੀ ਪਾਰਟੀ ਨੂੰ ਇਸ ਦਾ ਕਿੰਨਾ ਕੁ ਫਾਇਦਾ ਹੋਏਗਾ ਤੇ ਕਾਂਗਰਸ ਪਾਰਟੀ ਨੂੰ ਕੀ ਆਮ ਆਦਮੀ ਪਾਰਟੀ ਦੀ ਕਿੰਨੀ ਕੁ ਸਪੋਰਟ ਮਿਲੇਗੀ? ਕਿਉਂਕਿ ਗੱਠਜੋੜ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਲੋਕਾਂ ਦੇ ਅੰਦਰ ਜਿਹੜੀਆਂ ਭਾਵਨਾਵਾਂ ਹੁੰਦੀਆਂ ਨੇ ਉਹ ਡਾਵਾਂਡੋਲ ਹੁੰਦੀਆਂ ਨੇ ਕਿ ਆਖਰ ਇਹ ਹੋ ਕੀ ਗਿਆ। ਪਰ ਹੁਣ ਸਵਾਲ ਜ਼ਰੂਰ ਨੇ ਕਿ ਇਹਨਾਂ ਇਸ ਤਰੀਕੇ ਦੇ ਗੱਠਜੋੜ ਦੇ ਰਾਹੀਂ ਆਮ ਆਦਮੀ ਪਾਰਟੀ ਜਾਂ ਜਿੰਨੀਆਂ ਵੀ ਪਾਰਟੀਆਂ ਗੱਠਜੋੜ ਦੇ ਅੰਦਰ ਨੇ ਉਹ ਕਿੰਨੀਆਂ ਕੁ ਸੀਟਾਂ ਹਾਸਲ ਕਰ ਪਾਉਂਦੀਆਂ ਨੇ, ਇਸ ਦਾ bjp ਨੂੰ ਕੋਈ ਨੁਕਸਾਨ ਹੋਏਗਾ ਸਿੱਧੇ ਤੌਰ ਤੇ ਜਾਂ ਫਿਰ ਫਾਇਦਾ ਵੀ ਹੋ ਸਕਦਾ ਹੈ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਜੁੜੇ ਰਹੋ nidarpunjabimedia ਨਾਲ। ਧੰਨਵਾਦ।